ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ।
ਕਿਹਦੇ ਨਾਲ ਸੀ? ਮੈਂ ਤਾਂ 2017 ਚ ਆਇਆ।
ਚਲੋ, ਉਦੋਂ ਬੋਲੇ ਨਹੀਂ ਸੀ, ਮਾਫੀ ਵੇਲੇ ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ।
ਹਾਂ, ਬਹੁਤ ਵਾਰੀ।
ਮਸਾਂ ਤੁਸੀਂ ਸਾਡੇ ਜਥੇਦਾਰ ਹੋ।
ਜਮਾ ਤੁਸੀਂ ਕੀਰਤਨ ਸੁਣੋ ਚੱਲ ਕੇ।
ਹਾਂ, ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਚਲੋ।
ਰਜਿੰਦਰ ਸਿੰਘ ਸਵਰਾਜ ਦੀ ਗੱਲ ਕੀਤੀ ਜਾਵੇ ਤਾਂ ਖਾਸ ਕਰ ਵੱਡੀਆਂ ਮੰਗਾਂ ਨੂੰ ਲੈ ਕੇ ਤੇ ਖਾਸ ਕਰ ਜਿਹੜੀਆਂ ਸਿੱਖ ਪੰਥ ਦੇ ਸਾਹਮਣੇ ਚੁਣੌਤੀਆਂ ਭਰਪੂਰ ਕਹਿ ਸਕਦੇ ਹਾਂ ਕਿ ਇਸ ਵਕਤ ਸਵਾਲ ਨਜ਼ਰ ਆਉਂਦੇ ਨੇ, ਤੇ ਇਸੇ ਨੂੰ ਲੈ ਕੇ ਖਾਸ ਕਰ ਜਿਹੜਾ ਯੂਥ ਹੈ ਉਹਦੇ ਵਿੱਚ ਵੱਡਾ ਸ਼ਿਕਵਾ ਵੀ ਪਾਇਆ ਜਾਂਦਾ ਹੈ। ਜੇ ਪੰਜਾਬ ਦੇ ਮੁੱਦਿਆਂ ਦੇ ਵਿੱਚੋਂ ਖਾਸ ਮੁੱਦੇ ਦੀ ਗੱਲ ਕਰਨੀ ਹੋਵੇ ਤਾਂ ਉਹ ਨਸ਼ੇ ਦਾ ਮੁੱਦਾ ਏ, ਤੇ ਨਸ਼ੇ ਦੇ ਮੁੱਦੇ ਦੇ ਉੱਪਰ ਪਰਮਿੰਦਰ ਸਿੰਘ ਝੋਟਾ, ਜੋ ਕਿ ਮਾਨਸਾ ਦੇ ਨਾਲ ਸੰਬੰਧਿਤ ਹੈ, ਉਹਦੇ ਵੱਲੋਂ ਪਿੰਡਾਂ ਦੇ ਵਿੱਚ ਗਰਾਊਂਡ ਤੇ ਜਾ ਕੇ ਕੰਮ ਵੀ ਕੀਤਾ ਜਾ ਰਿਹਾ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵਾਸਤੇ ਕਿਤੇ ਨਾ ਕਿਤੇ ਪ੍ਰੇਰਨਾ ਸਰੋਤ ਰਹੇ ਨੇ, ਉਹਨਾਂ ਦੇ ਸਮਾਗਮਾਂ ਦੇ ਵਿੱਚ ਵੀ ਸ਼ਮੂਲੀਅਤ ਦੇਖੀ ਜਾ ਸਕਦੀ ਹੈ। ਤੇ ਅਜਿਹੇ ਦੇ ਵਿੱਚ ਪਰਮਿੰਦਰ ਝੋਟਾ ਦੇ ਵੱਲੋਂ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ ਜਥੇਦਾਰ ਜੋ ਕਿ ਮੌਜੂਦਾ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਉਹਨਾਂ ਨੂੰ ਘੇਰ ਕੇ ਕੁਝ ਸਵਾਲ ਕੀਤੇ ਜਾਂਦੇ ਨੇ, ਜਿਹੜੇ ਸਵਾਲਾਂ ਦੇ ਵਿੱਚੋਂ ਖਾਸ ਕਰ ਇਸ ਗੱਲ ਦਾ ਜ਼ਿਕਰ ਵੀ ਹੁੰਦਾ ਏ ਕਿ ਤੁਹਾਡੀ ਦਿੱਲੀ ਦੇ ਨਾਲ ਯਾਰੀ ਹੈ, ਤੁਸੀਂ ਬੇਅਦਬੀਆਂ ਦੇ ਮੁੱਦੇ ਦੇ ਉੱਪਰ ਕੀ ਕੁਝ ਕੀਤਾ ਹੈ, ਬਰਗਾੜੀ ਦੇ ਮੁੱਦੇ ਦੇ ਉੱਪਰ ਕੀ ਕੁਝ ਕੀਤਾ। ਤਾਂ ਜਥੇਦਾਰ ਸਾਹਿਬ ਦੇ ਵੱਲੋਂ ਪਰਮਿੰਦਰ ਝੋਟਾ ਨੂੰ ਸਾਈਡ ਤੇ ਕੀਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਤਲਖੀ ਵੀ ਜ਼ਾਹਰ ਜਿਹੀ ਗੱਲ ਹੈ ਕਿ ਦਿਖਾਈ ਜਾ ਰਹੀ ਹੈ। ਇਸੇ ਨੂੰ ਲੈ ਕੇ ਸੀਨੀਅਰ ਪੱਤਰਕਾਰ ਬੱਲੂਆਣਾ, ਸੁਰਿੰਦਰਪਾਲ ਸਿੰਘ ਬੱਲੂਆਣਾ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਸਵਾਲ ਜਵਾਬ ਦੀ ਆਪਸੀ ਇੱਕ ਸਾਂਝ ਹੈ, ਉਹ ਤਲਖੀ ਦੇ ਰੂਪ ਦੇ ਵਿੱਚ ਬਦਲ ਜਾਂਦੀ ਹੈ। ਪੱਤਰਕਾਰ ਸੁਰਿੰਦਰਪਾਲ ਸਿੰਘ ਬੱਲੂਆਣਾ ਸਾਡੇ ਨਾਲ ਕਾਲ ਤੇ ਮੌਜੂਦ ਨੇ। ਬੱਲੂਆਣਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਹਾਂ, ਧੰਨਵਾਦ ਜੀ, ਬਹੁਤ ਸ਼ੁਕਰੀਆ ਤੁਹਾਡਾ।
ਬੱਲੂਆਣਾ ਸਾਹਿਬ, ਸਭ ਤੋਂ ਪਹਿਲਾਂ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਇੱਕ ਕਹਿ ਸਕਦੇ ਹਾਂ ਕਿ ਪਹਿਲੀ ਇਸ ਤਰ੍ਹਾਂ ਦੀ ਵੀਡੀਓ ਹੈ ਜਿਸ ਵੀਡੀਓ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਨੂੰ ਘੇਰ ਕੇ ਪੰਜਾਬ ਦੇ ਉਸ ਨਾਮੀ ਨੌਜਵਾਨ ਦੇ ਵੱਲੋਂ ਸਵਾਲ ਕੀਤੇ ਜਾ ਰਹੀ ਹੈ ਜਿਹਦੀ ਸਮਾਜ ਦੇ ਵਿੱਚ ਇੱਕ ਭੂਮਿਕਾ ਦੀ ਵੱਡੀ ਸ਼ਲਾਘਾ ਵੀ ਕੀਤੀ ਜਾਂਦੀ ਹੈ, ਤੇ ਆਖਰ ਦੇ ਵਿੱਚ ਕਿਹੜੇ ਇਸ ਤਰ੍ਹਾਂ ਦੇ ਕਾਰਨ ਬਣੇ ਕਿ ਨੇ ਕਿ ਜਥੇਦਾਰ ਸਾਹਿਬ ਨੂੰ ਘੇਰ ਕੇ ਸਵਾਲ ਕੀਤੇ ਜਾ ਰਹੇ ਆ ਝੋਟੇ ਦੇ ਵੱਲੋਂ?
ਹਾਂਜੀ, ਇਹ ਜਦੋਂ ਭਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੰਬੰਧਿਤ ਇੱਕ ਸਮਾਗਮ ਗੁਰਦੁਆਰਾ ਜੰਡ ਸਾਹਿਬ ਤਲਵੰਡੀ ਸਾਬੋ ਅੱਜ ਜਿਹੜਾ ਕਰਵਾਇਆ ਜਾ ਰਿਹਾ, ਇਸ ਤੋਂ ਪਹਿਲਾਂ ਪਰਵਿੰਦਰ ਸਿੰਘ ਝੋਟਾ ਤੇ ਉਹਦੇ ਸਾਥੀਆਂ ਨੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਘੇਰ ਕੇ ਕਈ ਸਵਾਲ ਪੁੱਛੇ। ਉਹਨਾਂ ਨੇ ਪੁੱਛਿਆ ਵੀ ਜਿਹੜਾ ਬੰਦੀ ਸਿੰਘ ਹੈਗੇ ਆ ਉਹਨਾਂ ਦੇ ਮਾਮਲੇ ਵਿੱਚ ਤੁਹਾਡੀ ਭੂਮਿਕਾ ਕੀ ਰਹੀ, ਜਿਹੜੇ ਖਾੜਕੂਵਾਦ ਵੇਲੇ, ਖਾੜਕੂ ਸੰਘਰਸ਼ ਵੇਲੇ ਜਿਹੜੇ ਨੌਜਵਾਨ ਮਾਰੇ ਗਏ ਉਹਨਾਂ ਦੇ ਪਰਿਵਾਰ ਦੀ ਕਿਉਂ ਨਹੀਂ ਸਾਰ ਲਈ ਗਈ, ਸਰਸੇ ਵਾਲੇ ਸਾਧ ਨੂੰ ਕਿਉਂ ਮਾਫ ਕੀਤਾ ਗਿਆ। ਇਹ ਜਿਹੜੇ ਸਾਰੇ ਪੰਥਕ ਮਸਲੇ ਸੀਗੇ ਉਹ ਜਥੇਦਾਰ ਹਰਪ੍ਰੀਤ ਸਿੰਘ ਨੂੰ ਉਹਨਾਂ ਪੁੱਛੇ, ਪਰ ਜਥੇਦਾਰ ਹਰਪ੍ਰੀਤ ਸਿੰਘ ਨੇ ਸਿਰਫ ਟਾਲ ਮਟੋਲ ਹੀ ਕੀਤਾ। ਕੋਈ ਤੁਸੀਂ ਵੀਡੀਓ 'ਚ ਵੀ ਸੁਣ ਸਕਦੇ ਹੋ, ਕੋਈ ਸਪਸ਼ਟ ਉਹਨਾਂ ਨੂੰ ਜਿਹੜਾ ਉੱਤਰ ਨਹੀਂ ਦੇ ਸਕੇ।
ਇਹਦੇ ਵਿੱਚ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਹੋ ਸਕਦਾ ਕਿ ਸਟੇਜ ਤੁਰ ਕੇ ਇੱਕ ਕਾਲ ਦੇ ਵਿੱਚ ਜਾਂਦੇ ਨਜ਼ਰ ਆਉਂਦੇ ਨੇ, ਤੇ ਜੇ ਸਵਾਲ ਕਰਨੇ ਸੀ ਤੇ ਇੱਕ ਸਿਧਾਂਤਕ ਤਰੀਕੇ ਦੇ ਨਾਲ ਕਮਰੇ ਦੇ ਵਿੱਚ ਬੈਠ ਕੇ ਵੀ ਹੋ ਜਾਂਦੇ ਸੀ, ਲੱਗਦਾ ਨਹੀਂ ਕਿ ਹੁੱਲੜਬਾਜ਼ੀ ਵਾਲਾ ਤਰੀਕਾ ਵੀ ਵਰਤਿਆ ਜਾ ਰਿਹਾ?
ਹੋ ਸਕਦਾ, ਪਰ ਸਵਾਲ ਜਿਹੜੇ ਹੈਗੇ ਆ ਜੈਨੂਅਨ ਹੈ। ਕਈ ਵਾਰੀ ਕੀ ਹੁੰਦਾ ਵੀ ਜਦੋਂ ਬੰਦਾ ਮਿਲਣ ਜਾਂਦਾ ਜਾਂ ਹੋਰ ਤਰੀਕੇ ਨਾਲ ਤੁਸੀਂ ਸਵਾਲ ਅੰਦਰ ਕੋਠੀ ਦੇ ਕਰਨ ਗਏ ਜਾਂ ਕਿਤੇ ਦਫ਼ਤਰ ਗਏ, ਤੁਹਾਨੂੰ ਉਸ ਸਮੇਂ ਅੰਦਰ ਕੀ ਵਾਪਰਿਆ ਇਹ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ।
ਹੂੰ ਹੂੰ
ਮੰਨ ਲਓ ਮੈਂ ਸਵਾਲ ਪੁੱਛਣ ਜਾਂਦਾ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ।
ਹੂੰ
ਹੋ ਸਕਦਾ ਉਹਦਾ ਤਰੀਕਾ ਗਲਤ ਹੋਵੇ ਇਸ ਤਰ੍ਹਾਂ ਘੇਰ ਕੇ ਜਥੇਦਾਰ ਨੂੰ ਪੁੱਛਣ ਦਾ, ਪਰ ਜਿਹੜੇ ਸਵਾਲ ਹੈਗੇ ਆ ਉਹ ਉਹਨਾਂ ਦੇ ਬਿਲਕੁਲ ਸਹੀ ਹੈਗੇ ਆ, ਕਿਉਂਕਿ ਬੰਦੀ ਸਿੰਘਾਂ ਦੇ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ ਜਾਂ ਹੁਣ ਦਮਦਮਾ ਸਾਹਿਬ ਦੇ ਮੌਜੂਦਾ ਜਥੇਦਾਰ ਨੇ, ਉਹਨਾਂ ਨੇ ਕੋਈ ਬਹੁਤਾ ਵੱਡਾ ਸਟੈਪ ਨਹੀਂ ਚੱਕਿਆ। ਉਹਨਾਂ ਕੋਲੇ ਮੌਕਾ ਸੀਗਾ, ਉਹ ਗੱਲ ਨੂੰ ਅੱਗੇ ਲਿਜਾ ਸਕਦੇ ਸੀ। ਨਾ ਹੀ ਸੌਦਾ ਸਾਹਿਬ ਦੀ ਮੁਆਫੀ ਵਾਲਾ ਮਸਲਾ ਜਿਉਂ ਦਾ ਤਿਉਂ ਖੜਿਆ। ਕਿਵੇਂ ਜਥੇਦਾਰਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਘਰੇ ਬੁਲਾ ਕੇ ਆਪਣੇ ਸੌਦਾ ਸਾਹਿਬ ਨੂੰ ਮਾਫ ਕਰਾਇਆ, ਕਿਵੇਂ ਉਹ ਚਿੱਠੀ ਪਹੁੰਚੀ। ਹਜੇ ਜਿਹੜੇ ਮਾਮਲੇ ਜਿਉਂ ਦੇ ਤਿਉਂ ਹੈ, ਨਾ ਕੋਈ ਬੇਅਦਬੀ ਵਾਲੇ ਮਸਲੇ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਬੜਾ ਵੱਡਾ ਸਟੈਂਡ ਸੀਗਾ ਜਿਹਦੋਂ ਲੱਗਦਾ ਵੀ ਹਾਂ ਜਥੇਦਾਰ ਸਾਹਿਬ ਸਿੱਖ ਪੰਥ ਦੇ ਨਾਲ ਖੜੇ ਆ।
ਹੂੰ
ਉਹ ਤਾਂ ਇੱਕ ਵੀ ਇਹ ਸੀਗਾ ਵੀ ਉਹਨਾਂ ਨੂੰ ਬਣਾਇਆ ਗਿਆ, ਬਸ ਉਹਨਾਂ ਦਾ ਸਮਾਂ ਪੂਰਾ ਕਰਕੇ ਉਹ ਚਲੇ ਗਏ। ਉਹਨਾਂ ਦਾ ਕੋਈ ਬਹੁਤਾ ਪੰਥ ਦੇ ਲਈ ਆਪਾਂ ਕਹਿ ਨਹੀਂ ਸਕਦੇ ਵੀ ਪੰਥ ਦੇ ਮਸਲਿਆਂ ਤੇ ਬਹੁਤ ਵੱਡੇ ਸਟੈਂਡ ਰਹੇ ਹੋਣ।
ਸੁਰਿੰਦਰਪਾਲ ਸਿੰਘ, ਇਹਦੇ ਵਿੱਚ ਸਵਾਲ ਇਹ ਵੀ ਹੈ ਕਿਤੇ ਨਾ ਕਿਤੇ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਦੇ ਕਾਰਜਕਾਲ ਨੂੰ ਜਾਂ ਉਹਨਾਂ ਦੇ ਸੰਗਤ ਦੇ ਦਰਮਿਆਨ ਵਿਖਿਆ ਨੂੰ ਜਾਂ ਸਤਿਕਾਰ ਨੂੰ ਦੇਖਦੇ ਹਾਂ ਤਾਂ ਦੂਜੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਨਾਲੋਂ ਹਟ ਕੇ ਉਹਨਾਂ ਨੂੰ ਵੱਖਰੇ ਸੰਦਰਭ ਦੇ ਵਿੱਚ ਦੇਖਿਆ ਜਾਂਦਾ ਹੈ।
ਦੇਖਿਆ ਤਾਂ ਜਾਂਦਾ, ਸਿਰਫ ਮੈਨੂੰ ਇਹ ਲੱਗਦਾ ਵੀ ਬਿਆਨ ਹੀ ਸੀਗੇ ਇਹ ਵੀ ਉਹਨਾਂ ਨੇ ਕੋਈ ਜਿਹੜੇ ਸਿਰਫ ਸਟੈਂਡ ਕੀਤਾ ਸੀ ਉਹਦੇ ਲਈ ਕੋਈ ਵਿਉਂਤਬੰਦੀ ਨਹੀਂ ਹੈਗੀ। ਜਦੋਂ ਤੁਸੀਂ ਕੋਈ ਵੀ ਮਸਲੇ ਆ, ਵਾਰ-ਵਾਰ ਆਪਾਂ ਉਹੀ ਗੱਲ ਕਰਾਂਗੇ, ਜਿਵੇਂ ਬੰਦੀ ਸਿੰਘਾਂ ਵਾਲਾ ਮਸਲਾ ਹੈਗਾ, ਉਹਨਾਂ ਤੇ ਕੋਈ ਨਾ ਉਹਨਾਂ ਦੀ ਕੋਈ ਕਮੇਟੀ ਬਣਾਈ, ਨਾ ਕੋਈ ਲੀਗਲ ਪ੍ਰੋਸੈਸ 'ਚ ਅੱਗੇ ਗੱਲ ਪਾਈ ਵੀ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ, ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਜਿਹੜਾ ਹੈਗਾ 2015 ਤੋਂ ਚੱਲ ਰਿਹਾ ਹੈ, ਅੱਜ ਆਪਾਂ 24 'ਚ ਖੜੇ ਆ ਤਾਂ ਉਹ ਮਸਲਾ ਕੋਈ ਨਹੀਂ ਹੱਲ ਹੋਇਆ। ਸੌਦਾ ਸਾਹਿਬ ਦੀ ਮਾਫੀ ਕਿਹਨੇ ਦਿੱਤੀ, ਕਿਉਂ ਦਿੱਤੀ, ਉਹਨਾਂ ਬੰਦਿਆਂ ਨੂੰ ਸਜ਼ਾ ਜਿਨ੍ਹਾਂ ਨੇ ਜ਼ੋਰ ਪਾਇਆ ਵੀ ਮਾਫ ਕਰੋ, ਉਹਨਾਂ ਨੂੰ ਕੀ ਸਜ਼ਾ ਮਿਲੀ।
ਹੂੰ
ਮਸਲੇ ਤਾਂ ਜਿਉਂ ਦੇ ਤਿਉਂ ਹੈ। ਸਿਰਫ ਆਪਾਂ ਇੱਕ ਕੁਰਸੀ ਤੇ ਬਹਿ ਕੇ, ਸੀਟ ਤੇ ਬਹਿ ਕੇ ਸਿਰਫ ਬਿਆਨ ਦੇ ਦੇਣਾ, ਬਿਆਨ ਤਾਂ ਕੋਈ ਵੀ ਦਿੱਤਾ ਜਾ ਸਕਦਾ, ਉਹਦੀ ਕੋਈ ਇੱਕ ਸਮੇਂ ਦੇ ਲਈ ਹੁੰਦਾ ਵੀ ਠੀਕ ਹੈ ਭਾਈ ਹਾਂ ਇਹ ਹੋਇਆ, ਪਰ ਜਿਹੜਾ ਕਰਨਾ ਚਾਹੀਦਾ ਉਹ ਨਹੀਂ ਹੋ ਸਕਿਆ।
ਹੂੰ
ਜਿਸ ਕਰਕੇ ਜਿਹੜੇ ਨੌਜਵਾਨ ਹੈਗੇ ਉਹਨਾਂ 'ਚ ਗੁੱਸਾ ਵੀ ਹੈਗਾ, ਜਿਹੜੇ ਸਮਝ ਰੱਖਦੇ ਆ ਵੀ ਜਿਹੜਾ ਜਥੇਦਾਰ ਸਾਹਿਬਾਨ ਦੀ ਕਿੱਡੀ ਪਦਵੀ ਹੁੰਦੀ ਹੈ, ਕਿੰਨੀ ਪਾਵਰ ਹੁੰਦੀ ਆ।
ਹੂੰ
ਉਹ ਇਸ ਮੌਕੇ ਪਰਵਿੰਦਰ ਝੋਟੇ ਨੇ ਅਕਾਲੀ ਫੂਲਾ ਸਿੰਘ ਜੋ ਸਾਡੇ ਜਥੇਦਾਰ ਨੇ ਸਤਿਕਾਰਯੋਗ, ਉਹਨਾਂ ਦੀ ਵੀ ਗੱਲ ਕੀਤੀ ਵੀ ਉਹ ਐਡੇ ਵੱਡੇ ਜਿਹੜੇ ਰਾਜੇ ਸੀ, ਮਹਾਰਾਜੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਵੀ ਜੋ ਸਵਾਲ ਪੁੱਛਦੇ ਸੀ ਜਾਂ ਉਹ ਕਰਦੇ ਸੀ, ਤਾਂ ਉਹਦੇ ਮੁਕਾਬਲੇ ਉਹ ਮੁਕਾਬਲਾ ਕਰ ਰਹੇ ਆ, ਤਾਂ ਮੌਜੂਦਾ ਦੌਰ 'ਚ ਉਹਨੂੰ ਜੋੜ ਰਹੇ ਆ। ਤਾਂ ਕਰਕੇ ਉਹਨਾਂ ਦਾ ਮਨ ਕਿਤੇ ਨਾ ਕਿਤੇ ਦੁੱਖ ਹੁੰਦਾ ਇਸ ਗੱਲ ਦਾ ਵੀ ਸਾਡੇ ਜਿਹੜੀਆਂ ਸਮੱਸਿਆ ਜਿਉਂ ਦੀਆਂ ਤਿਉਂ ਹੈ, ਜਥੇਦਾਰ ਸਾਹਿਬ ਆਉਂਦੇ ਆ, ਤਖਤ ਸਾਹਿਬ ਤੇ ਬਦਲੇ ਜਾਂਦੇ ਆ, ਪਰ ਜਿਹੜਾ ਐਕਚੁਅਲ 'ਚ ਜਾਂ ਗਰਾਊਂਡ ਜ਼ਮੀਨ ਪੱਧਰ ਤੇ ਕੁਛ ਇਸ ਤਰ੍ਹਾਂ ਨਹੀਂ ਹੁੰਦਾ, ਤਾਂ ਕਰਕੇ ਰੋਸ ਵੀ ਹੁੰਦਾ ਮਨ 'ਚ।
ਇਸ ਗੱਲ ਨੂੰ ਵੀ ਮੰਨਿਆ ਜਾਵੇ ਕਿ ਅਕਾਲੀ ਦਲ ਦੇ ਨਾਲ ਨਾਲ ਜਿਹੜੇ ਜਥੇਦਾਰ ਸਾਹਿਬ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ, ਉਹਨਾਂ ਨੂੰ ਤਮਾਮ ਸਾਰਿਆਂ ਨੂੰ ਲੈ ਕੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਇੱਕ ਵੱਡਾ ਰੋਸ ਦੇਖਿਆ ਜਾ ਸਕਦਾ ਹੈ ਫਿਰ ਇਸ ਗੱਲ ਤੋਂ।
ਹਾਂਜੀ, ਬਿਲਕੁਲ ਹੈਗਾ ਹੀ ਹੈ। ਅਕਾਲੀ ਦਲ ਦਾ ਤੁਸੀਂ ਗ੍ਰਾਫ ਦੇਖੋਗੇ 2015 ਤੋਂ ਬਾਅਦ ਇਹ ਸਿਆਸੀ ਤੌਰ ਤੇ 17 'ਚ ਕਿੰਨੀਆਂ ਸੀਟਾਂ ਆਈਆਂ, ਫਿਰ 22 ਦੇ ਇਲੈਕਸ਼ਨ ਹੋਏ, ਕਿਵੇਂ ਹੁਣ ਦਿਨੋਂ ਦਿਨ ਗ੍ਰਾਫ ਆ। ਹੁਣ ਉਹਨਾਂ ਨੇ ਪੰਜਾਬ ਬਚਾਓ ਤਾਂ ਲੋਕ ਤਾਂ ਸਿਆਸੀ ਲੋਕ ਜਾਂ ਹੋਰ ਪੰਜਾਬ ਦੇ ਲੋਕ ਤਾਂ ਕਹਿੰਦੇ ਵੀ ਪਰਿਵਾਰ ਬਚਾਓ ਯਾਤਰਾ ਹੀ ਕਰ ਰਹੇ ਆ, ਤਾਂ ਉਹ ਜਿਹੜੀ ਯਾਤਰਾ ਉਹਨਾਂ ਦਾ ਕੋਈ ਬਹੁਤਾ ਤੁਸੀਂ ਦੇਖਦੇ ਕੋਈ ਉਹ ਨਹੀਂ ਹੈਗਾ। ਹੁਣ ਕਿਸਾਨੀ ਸੰਘਰਸ਼ ਆ ਗਿਆ, ਪਹਿਲਾਂ ਭਾਨੇ ਸਿੱਧੂ ਵਾਲਾ ਮਸਲਾ ਸੀ, ਉਹਨਾਂ ਦੀ ਯਾਤਰਾ ਵਿੱਚ ਵਿਚਾਲੇ ਰਹਿ ਗਈ, ਨਾ ਲੋਕਾਂ 'ਚ ਕੋਈ ਉਹਨਾਂ ਬਾਰੇ ਹੈਗਾ, ਕਿਉਂਕਿ ਲੀਡਰਸ਼ਿਪ ਦੇ ਸਵਾਲ ਹੈਗੇ ਆ। ਚਾਹੇ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਕਮੇਟੀ ਬਣਾਈ ਸੀ, 100 ਉਹਨਾਂ ਨੇ ਹਲਕਿਆਂ 'ਚ ਜਦੋਂ ਕੰਮ ਕੀਤਾ ਝੁੰਦਾ ਕਮੇਟੀ ਨੇ, ਉਹ ਝੁੰਦਾ ਕਮੇਟੀ ਦੀ ਰਿਪੋਰਟ ਵੀ ਨਹੀਂ ਬਾਹਰ ਕੱਢੀ, ਕਿਉਂਕਿ ਉਹ 'ਚ ਇਹ ਸੀਗਾ ਬਾਹਰ ਜਿਹੜੀਆਂ ਗੱਲਾਂ ਆਈਆਂ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਵੀ ਭਾਈ ਜਿਹੜਾ ਸੀਨੀਅਰ ਲੀਡਰਸ਼ਿਪ ਹੈ, ਟੌਪ ਦੀ ਲੀਡਰਸ਼ਿਪ ਹੈਗੀ ਹੈ, ਉਹਨੂੰ ਬਦਲਿਆ ਜਾਵੇ ਜੀ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਸੀ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਮੈਂ ਕਿਉਂ ਮਾਨੂੰ, ਤਾਂ ਕਰਕੇ ਉਹ ਪ੍ਰਧਾਨਗੀ ਤੇ ਬਣੇ ਰਹੇ। ਤਾਂ ਕਰਕੇ ਅਕਾਲੀ ਦਲ ਦਾ ਭਲਾ ਤਾਂ ਹੀ ਹੋਣਾ ਜੇ ਉਹ ਸੀਨੀਅਰ ਲੀਡਰਸ਼ਿਪ ਬਦਲੀ ਜਾਊ।
ਬਿਲਕੁਲ। ਸੁਰਿੰਦਰਪਾਲ ਸਿੰਘ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਤਮਾਮ ਸਾਰੀ ਜਿਹੜੀ ਜਾਣਕਾਰੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਤਾਂ ਸੁਰਿੰਦਰਪਾਲ ਸਿੰਘ ਬੱਲੂਆਣਾ, ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ ਪੂਰੀ ਜਾਣਕਾਰੀ ਸਾਂਝੀ ਕਰਦੇ ਨਜ਼ਰ ਆਉਂਦੇ ਨੇ, ਤੇ ਕਿਸ ਤਰੀਕੇ ਦੇ ਨਾਲ ਜਥੇਦਾਰਾਂ ਦਾ ਵੀ ਵਿਰੋਧ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਇਸ ਤੋਂ ਪਹਿਲਾਂ ਤਾਂ ਦੇਖਿਆ ਜਾਵੇ ਤਾਂ ਕੇਵਲ ਲੀਡਰਾਂ ਨੂੰ ਘੇਰ ਕੇ ਸਵਾਲ ਪੁੱਛੇ ਜਾਂਦੇ ਸਨ, ਪਰ ਇਸ ਵਕਤ ਨੌਜਵਾਨਾਂ ਦੇ ਵੱਲੋਂ ਜਥੇਦਾਰਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ। ਇੱਕ ਵਾਰ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰ ਕੇ ਨੌਜਵਾਨ ਪਰਮਿੰਦਰ ਸਿੰਘ ਝੋਟਾ ਦੇ ਵੱਲੋਂ ਜਿੱਥੇ ਸਵਾਲ ਕੀਤੇ ਜਾ ਰਹੇ ਨੇ, ਤੇ ਉੱਥੇ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ ਸਵਾਲ ਕੀਤੇ ਜਾ ਰਹੇ ਨੇ। ਜਥੇਦਾਰ ਸਾਹਿਬ ਤਲਖੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਜ਼ਰ ਆ ਰਹੇ ਨੇ, ਨੌਜਵਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਜਿਹੜੇ ਨੇ ਕਿਨਾਰਾ ਕਰਦੇ ਨਜ਼ਰ ਆਉਂਦੇ, ਤੇ ਇੱਕ ਵਾਰ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਨਾਲ ਹੀ ਸੀ ਪਹਿਲਾਂ ਨਾਲ ਸੀ, 15 ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਕਦੇ ਵੀ ਮੈਂ ਬੋਲੋ, ਨਾਲ ਨਹੀਂ ਸੀ।
ਕਿੱਥੇ ਨਾਲ ਸੀ? ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ।
ਮੈਂ ਤਾਂ ਮੁਕਤਸਰ ਸੀ ਉਦੋਂ।
ਤੁਸੀਂ ਹੈ ਨਹੀਂ ਸੀ।
ਮੈਂ ਤਾਂ 2017 ਚ ਆਇਆ।
ਚਲੋ, ਉਦੋਂ ਬੋਲੇ ਤੁਸੀਂ ਮਾਫੀ ਵੇਲੇ।
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ।
ਮੀਡੀਆ ਦੱਸ ਦਿਓ, ਮੀਡੀਆ ਤੇ ਮੈਂ ਬੋਲ ਦੂੰਗਾ।
ਨਹੀਂ ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਚਾਹੁੰਦੇ ਜੀ। ਨਹੀਂ ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ।
ਵਾਹ ਯਾਰ।
ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ
ਹੁਣ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਹੋ ਮਾੜਾ ਜਿਹਾ ਇਹਨਾਂ ਬਾਰੇ ਜੀ।
ਕਿਹਨਾਂ?
ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਹਨੇ ਕਰਾਇਆ ਇਹ?
ਮੈਂ ਸਾਰਾ ਬੋਲ ਕੇ ਤੁਸੀਂ ਕੀਰਤਨ ਸੁਣੋ ਚੱਲ ਕੇ।
ਨਾਂ ਲਿਓ ਜਮਾ ਹਾਂ, ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਚਲੋ।
ਤੁਸੀਂ ਸਾਡੇ ਜਥੇਦਾਰ
ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛ ਲਿਆ ਸੀ।
ਹਜੇ ਆਰਐਸਐਸ ਦਾ।
ਰੈਸਟ
ਸਰ, ਦੱਸੋ ਤਾਂ ਸਹੀ, ਤੁਸੀਂ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ? ਤੁਸੀਂ ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ? ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ ਤੇ ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਇਹ ਵੀਡੀਓ ਆਈ ਆ ਤੁਹਾਡੀ ਵੀ ਦਿੱਲੀ ਨਾਲ ਯਾਰੀ ਆ ਸਾਡੀ।
ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।